ਗੁਰਦੀਪ ਸਿੰਘ ਰੰਧਾਵਾ ਦੀ ਜਿੱਤ ਦੀ ਖੁਸ਼ੀ ਦੇ ਵਿੱਚ ਬਟਾਲਾ ਦੇ ਵਿੱਚ ਅਮਨ ਸ਼ੇਰ ਸਿੰਘ ਐਮਐਲਏ ਸ਼ੈਰੀ ਕਲਸੀ ਦੀ ਟੀਮ ਵੱਲੋਂ ਜਿਹੜਾ ਹੈ ਖੁਸ਼ੀ ਜ਼ਾਹਰ ਕੀਤੀ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਦਿਖਾ ਦਾਂਗੇ। ਸਮੁੱਚੀ ਟੀਮ ਜਿਹੜੀ ਹੈ, ਬਟਾਲਾ ਦੀ ਸਮੁੱਚੀ ਟੀਮ ਖੜੀ ਹੈ, ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕਰਕੇ ਗੁਰਦੀਪ ਸਿੰਘ ਰੰਧਾਵਾ ਨੂੰ ਜਿਹੜਾ ਜਿਤਾਇਆ ਹੈ। ਆਪਾਂ ਗੱਲਬਾਤ ਕਰਾਂਗੇ, ਕੀ ਕਹਿਣਾ ਹੈ ਵਰਕਰਾਂ ਦੇ ਨਾਲ ਗੱਲਬਾਤ ਕਰਦੇ ਹਾਂ।
ਨਿਰਮਲਾ ਕੁਮਾਰੀ ਗੋਗਾ ਜੀ।
ਸੋ ਨਿਰਮਲਾ ਜੀ, ਕਿੱਦਾਂ ਦੇਖਦੇ ਹੋ ਜੀ, ਬੜੀ ਵੱਡੀ ਜਿੱਤ ਹੋਈ ਏ ਅੱਜ, ਫਿਰ ਦੋ ਦੋ ਖੁਸ਼ੀਆਂ, ਪ੍ਰਧਾਨ ਵੀ ਬਣੇ ਨੇ ਐਮਐਲਏ ਸਾਹਿਬ ਤੇ ਗੁਰਦੀਪ ਸਿੰਘ ਰੰਧਾਵਾ ਵੀ ਜਿੱਤੇ ਨੇ, ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਬੜੀ ਖੁਸ਼ੀ ਦੀ ਗੱਲ ਆ। ਐਡਾ ਵੱਡਾ ਥੰਮ ਤੋੜਿਆ ਵਾ ਜਿਹੜਾ ਜੀ ਡੇਰੇ ਬਾਬਾ ਨਾਨਕ ਦਾ, ਤੇ ਇਹ ਬੜੀ ਖੁਸ਼ੀ ਦੀ ਗੱਲ। ਸਾਡੇ ਐਮਐਲਏ ਸਾਹਿਬ ਕਲਸੀ ਜੀ ਵੀ ਬੜੀ ਸੂਬਾ ਪ੍ਰਧਾਨ ਬਣੇ, ਉਹਨਾਂ ਦੀ ਖੁਸ਼ੀ ਵਿੱਚ ਬੜੇ ਗਹਿਮੋ ਗਮ ਆਪਾਂ ਤੁਰੇ ਫਿਰਦੇ ਆ। ਬਾਕੀ ਮੁਬਾਰਕਾਂ ਸਾਰੀ ਆਪਣੀ ਟੀਮ ਨੂੰ ਸਾਡੀ ਨੂੰ, ਜਿਹਨੇ ਸ਼ੈਰੀ ਕਲਸੀ ਨਾਲ ਟੀਮ ਨੇ ਜਿਤਾਇਆ ਸਾਰਿਆਂ ਨੂੰ।
ਸੋ ਕਹਿੰਦੇ ਦਿਨ ਰਾਤ ਮਿਹਨਤ ਕੀਤੀ ਉਹਨਾਂ ਨੇ, ਸਵੇਰੇ ਨਿਕਲ ਜਾਂਦੇ ਸੀ।
ਬਹੁਤ ਜ਼ਿਆਦਾ। ਬਹੁਤ ਜ਼ਿਆਦਾ ਜੀ।
ਐਮਐਲਏ ਸਾਹਿਬ ਤੇ ਉਹਦੀ ਸਮੁੱਚੀ ਟੀਮ।
ਬਹੁਤ ਜ਼ਿਆਦਾ ਮਿਹਨਤ ਕਰਕੇ ਇਹ ਅੱਜ ਸਾਨੂੰ ਖੁਸ਼ੀ ਦੀ ਲਹਿਰ ਮਿਲੀ ਹੈ ਜੀ। ਅਸੀਂ ਬਹੁਤ ਬਹੁਤ ਧੰਨਵਾਦ ਐਮਐਲਏ ਸਾਹਿਬ ਦਾ ਕਰਦੇ ਹਾਂ ਔਰ ਸਾਡੇ ਗੁਰਦੀਪ ਰੰਧਾਵਾ ਜੀ ਨੂੰ ਬਹੁਤ ਮੁਬਾਰਕਾਂ ਦਿੰਦੇ ਹਾਂ, ਜਿਹਨੇ ਸਾਡੀ ਅੱਜ ਜਿੱਤ ਪ੍ਰਾਪਤ ਸਾਨੂੰ ਬੜੀ ਖੁਸ਼ੀ ਦੀ ਮੌਕਾ ਦਿੱਤਾ ਜੀ।
ਅਮਨ ਸ਼ੇਰ ਸਿੰਘ ਸ਼ੈਰੀ ਕਲਸੀ, ਸ਼ੈਰੀ ਕਲਸੀ।
ਸੋ ਗੱਲਬਾਤ ਕਰਾਂਗੇ, ਹੋਰ ਵੀ ਇੱਥੇ ਵਰਕਰ ਮੌਜੂਦ ਨੇ, ਕੀ ਉਹਨਾਂ ਦਾ ਕਹਿਣਾ ਹੈ। ਸੋ ਨਮਸਕਾਰ ਭਾਜੀ।
ਨਮਸਕਾਰ ਜੀ। ਪਹਿਲੇ ਤਾਂ ਸਭ ਨੂੰ ਬਹੁਤ ਬਹੁਤ ਮੁਬਾਰਕਾਂ ਕਿ ਸਾਡੇ ਬਟਾਲੇ ਸ਼ਹਿਰ ਵਾਸਤੇ ਔਰ ਹਲਕਾ ਡੇਰਾ ਬਾਬਾ ਨਾਨਕ ਵਾਸਤੇ ਬਹੁਤ ਹੀ ਮਾਣ ਵਾਲੀ ਔਰ ਬਹੁਤ ਹੀ ਸ਼ਾਨ ਵਾਲੀ ਗੱਲ ਹੈ ਕਿ ਆਹੀ ਸਾਡੇ 5000 ਲੀਡ ਦੇ ਨਾਲ ਅਸੀਂ ਡੇਰਾ ਬਾਬਾ ਨਾਨਕ ਤੋਂ ਜਿੱਤੇ ਆ। ਔਰ ਇਸ ਵਿੱਚ ਜਿੰਨਾ ਜ਼ੋਰ ਸਾਡੇ ਮਾਨਯੋਗ ਐਮਐਲਏ ਸਾਹਿਬ ਸ਼ੈਰੀ ਕਲਸੀ ਜੀ ਨੇ ਲਾਤਾ, ਅਸੀਂ ਖੁਦ ਦੇਖਿਆ, ਉਹਨਾਂ ਨੇ ਦਿਨ ਨਹੀਂ ਦੇਖੀ, ਰਾਤ ਨਹੀਂ ਦੇਖਿਆ, ਖਾਣਾ ਨਹੀਂ ਦੇਖਿਆ, ਸੌਣਾ ਨਹੀਂ ਦੇਖਿਆ, ਉਹਨੇ ਪੂਰੀ ਮਿਹਨਤ ਲਾ ਕੇ ਡੇਰੇ ਬਾਬਾ ਨਾਨਕ ਦੀ ਸੀਟ ਨੂੰ ਜਿਤਾਇਆ। ਅਸੀਂ ਮਾਣ ਕਰਦੇ ਹਾਂ ਸਾਡੇ ਬਟਾਲੇ ਸ਼ਹਿਰ ਨੂੰ ਇੰਨਾ ਵਧੀਆ, ਇੰਨੀ ਨੇਕ ਸੋਚ ਵਾਲਾ ਐਮਐਲਏ ਮਿਲੇ ਨੇ। ਔਰ ਧੰਨਵਾਦ ਕਰਦੇ ਹਾਂ ਸਾਡੇ ਮਾਨਯੋਗ ਅਰਵਿੰਦ ਕੇਜਰੀਵਾਲ ਜੀ ਦਾ, ਭਗਵੰਤ ਮਾਨ ਜੀ ਦਾ ਔਰ ਸੰਦੀਪ ਪਾਠਕ ਜੀ ਦਾ, ਜਿਨ੍ਹਾਂ ਨੇ ਸਾਡੇ ਐਮਐਲਏ ਸਾਹਿਬ ਨੂੰ ਐਡੀ ਵੱਡੀ ਜ਼ਿੰਮੇਵਾਰੀ ਨਾਲ ਨਵਾਜਿਆ ਹੈ। ਸਟੇਟ ਵਰਕਿੰਗ ਪ੍ਰੈਜ਼ੀਡੈਂਟ ਦੇ ਤੌਰ ਤੇ ਉਹਨਾਂ ਨੂੰ ਜ਼ਿੰਮੇਵਾਰੀ ਮਿਲੀ ਹੈ ਔਰ ਅਸੀਂ ਸਾਰੇ ਬਟਾਲੇ ਵਾਸੀ ਔਰ ਬਟਾਲੇ ਦੇ ਖਾਸ ਤੌਰ ਤੇ ਜਿਹੜੇ ਸਾਡੇ ਵਰਕਰ ਨੇ, ਬਹੁਤ ਹੀ ਉਤਸ਼ਾਹਿਤ ਔਰ ਬਹੁਤ ਹੀ ਜੋਸ਼ ਨੇ ਇਸ ਵੇਲੇ ਕਿ ਹਾਂ ਵੀ ਐਮਐਲਏ ਸਾਹਿਬ ਕਦੋਂ ਬਟਾਲੇ ਆਉਣ ਤੇ ਉਹਨਾਂ ਦਾ ਆਪਣੀ ਅਸੀਂ ਹੁੰਮ ਹੁਮਾ ਕੇ ਉਹਨਾਂ ਦਾ ਸਵਾਗਤ ਕਰੀਏ, ਆਤਿਸ਼ਬਾਜ਼ੀ ਚਲਾਈਏ, ਲੱਡੂ ਵੰਡੀਏ। ਬਹੁਤ ਜ਼ਿਆਦਾ ਉਤਸ਼ਾਹ ਵੇਖਣ ਨੂੰ ਮਿਲ ਰਿਹਾ। ਅੱਜ ਵੀ ਇੱਕ ਛੋਟੇ ਜਿਹੇ ਸੱਦੇ ਤੇ ਪਤਾ ਚੱਲਿਆ ਕਿ ਆਪਾਂ ਗਾਂਧੀ ਚੌਕ ਦੇ ਵਿੱਚ ਆਪਾਂ ਆਤਿਸ਼ਬਾਜ਼ੀ ਚਲਾ ਕੇ ਔਰ ਮਿਠਾਈ ਵੰਡਣੀ ਹੈ। ਤੁਸੀਂ ਦੇਖ ਰਹੇ ਹੋ ਕਿ ਦੂਰ ਦੂਰ ਤੱਕ ਹੁੰਮ ਹੁਮਾ ਕੇ ਸਾਰੇ ਪਹੁੰਚੇ ਨੇ। ਸੋ ਇਸ ਚੀਜ਼ ਦਾ ਪ੍ਰਤੀਕ ਹੈ ਕਿ ਸਾਰੇ ਬਟਾਲੇ ਦੇ ਵਾਸੀ ਮਾਨਯੋਗ ਐਮਐਲਏ ਸਾਹਿਬ ਦੇ ਨਾਲ, ਉਹਨਾਂ ਦੀ ਸੋਚ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਨੇ।
ਮਾਨਿਕ ਜੀ, ਆਪ ਦੀ ਸਰਕਾਰ ਆਪ ਦੇ ਦੁਆਰ, ਕਹਿੰਦੇ ਨੇ ਆਪ ਦੀ ਸਰਕਾਰ ਤੇ ਆਮ ਲੋਕ ਜਿਹੜੇ ਨੇ ਉਹਨਾਂ ਦੇ ਹੱਕ ਦੇ ਵਿੱਚ ਬੜੀ ਗੱਲਬਾਤ ਕਰਦੇ ਨੇ ਤੇ ਆਮ ਲੋਕਾਂ ਦੀ ਜਿਹੜੀ ਸਰਕਾਰ ਆ ਤੇ ਲੋਕ ਵੀ ਜਿਹੜੇ ਨੇ ਸਿਆਣੇ ਹੋ ਗਏ ਨੇ, ਉਹਨਾਂ ਨੇ ਫਤਵਾ ਦਿੱਤਾ। ਕੀ ਵੋਟਰਾਂ ਸਪੋਰਟਰਾਂ ਨੂੰ ਮੈਸੇਜ ਦੇਣਾ ਚਾਹੁੰਦੇ ਹੋ?
ਬਿਲਕੁਲ ਸਹੀ ਗੱਲ ਹੈ ਜੀ। ਡੇਰੇ ਬਾਬਾ ਨਾਨਕ ਦੇਖ ਲਓ, ਪਿਛਲੇ 35-40 ਸਾਲਾਂ ਦੇ ਥੰਬ ਸੀ ਨਾ, 35-40 ਸਾਲ ਤੋਂ ਰਿਕਾਰਡ ਸੀਗਾ ਕਿ ਸੁਖਜਿੰਦਰ ਸਿੰਘ ਰੰਧਾਵਾ ਜੀ ਕਦੀ ਹਾਰੇ ਨਹੀਂ ਜਾਂ ਉਹਨਾਂ ਦਾ ਰਿਕਾਰਡ ਸੀਗਾ। ਅੱਜ ਆਮ ਲੋਕਾਂ ਨੇ ਦੱਸਤਾ ਕਿ ਹਾਂ ਵੀ ਆਮ ਲੋਕਾਂ ਦੀ ਵਾਰੀ ਹੈ। ਹੁਣ ਇਸ ਵੇਲੇ ਜੋ ਯੁੱਗ ਹੈ, ਇਹ ਆਮ ਲੋਕਾਂ ਦਾ, ਸਾਡੇ ਭਰਾਵਾਂ ਦਾ ਯੁੱਗ ਹੈ। ਗੁਰਦੀਪ ਰੰਧਾਵਾ ਜੀ ਨੇ ਬਹੁਤ ਮਿਹਨਤ ਕੀਤੀ ਹੈ। ਅੱਜ ਉਹ ਵੀ ਐਮਐਲਏ ਸਾਹਿਬ ਅੱਜ ਆਪਣੀ ਸੀਟ ਉੱਪਰ ਬੈਠਣਗੇ ਔਰ ਇਹ ਚੀਜ਼ ਲੋਕਾਂ ਦਾ ਫਤਵਾ ਹੈ। ਲੋਕੀ ਜਾਣਦੇ ਨੇ ਕਿ ਜਿਨ੍ਹਾਂ ਦੇ ਗਰਦਨ 'ਚ ਸਰੀਆ ਉਹ ਨਹੀਂ ਚਾਹੀਦੇ, ਜਿਨ੍ਹਾਂ ਦੇ ਬੋਲਾਂ 'ਚ ਮਿਠਾਸ ਔਰ ਕਿਸੇ ਨੂੰ ਕਿਸੇ ਦੇ ਦੁੱਖ ਸੁੱਖ 'ਚ ਸਾਂਝੇ ਹੋਣ, ਸਾਨੂੰ ਉਹ ਬੰਦਾ ਚਾਹੀਦਾ। ਧੰਨਵਾਦ।
ਸੋ ਗੱਲਬਾਤ ਕੀਤੀ ਹੈ ਜੀ, ਤਸਵੀਰਾਂ ਤੁਹਾਨੂੰ ਦਿਖਾਵਾਂਗੇ ਇੱਥੇ। ਤਸਵੀਰਾਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ ਜੀ, ਕਿੰਨਾ ਹਜੂਮ ਇਕੱਠਾ ਹੋਇਆ ਹੈ, ਹਜੂਮ ਕਿੰਨਾ ਇਕੱਠਾ ਹੋਇਆ ਹੈ। ਲਾਈਵ ਤਸਵੀਰਾਂ ਦਿਖਾ ਰਹੇ ਹਾਂ ਜੀ। ਖੁਸ਼ੀ ਜ਼ਾਹਰ ਕਰ ਰਹੇ ਨੇ, ਆਤਿਸ਼ਬਾਜ਼ੀ ਵੀ ਹੋਣੀ ਹੈ ਤੇ ਨਾਲ ਦੀ ਨਾਲ ਲੱਡੂ ਵੀ ਕਿਤੇ ਨਾ ਕਿਤੇ ਵੰਡੇ ਜਾਣੇ ਨੇ। ਸੋ ਬੜੀ ਖੁਸ਼ੀ ਵਾਲੀ ਗੱਲ ਆ ਜੀ, ਦੋ ਦੋ ਖੁਸ਼ੀਆਂ ਆਈਆਂ ਨੇ। ਪ੍ਰਧਾਨ ਵੀ ਬਣਾਇਆ ਗਿਆ ਅਮਨ ਸ਼ੇਰ ਸਿੰਘ ਐਮਐਲਏ ਕਲਸੀ ਨੂੰ ਤੇ ਨਾਲ ਦੀ ਨਾਲ ਗੁਰਦੀਪ ਸਿੰਘ ਰੰਧਾਵਾ ਜੀ ਜਿਹੜੇ ਨੇ ਜੇਤੂ ਹੋਏ ਨੇ। ਗੱਲਬਾਤ ਕਰਦੇ ਆ। ਸੋ ਨਮਸਕਾਰ ਜੀ। ਨਮਸਕਾਰ ਪ੍ਰਧਾਨ ਜੀ। ਸੋ ਕੀ ਕਹਿਣਾ ਚਾਹੁੰਦੇ ਹੋ ਜੀ, ਦੋ ਦੋ ਖੁਸ਼ੀਆਂ ਮਿਲੀਆਂ ਨੇ ਤੇ ਬੜਾ ਵੱਡਾ ਫਤਵਾ ਮਿਲਿਆ, ਕੀ ਕਹਿਣਾ ਚਾਹੁੰਦੇ ਹੋ?
ਬਟਾਲੇ ਦੀ ਜਨਤਾ ਤੇ ਡੇਰਾ ਬਾਬਾ ਨਾਨਕ ਦੀ ਜਨਤਾ ਇਸ ਗੱਲ ਲਈ ਬੜੀ ਵਧਾਈ ਦੀ ਪਾਤਰ ਆ ਕਿ ਸਰਕਾਰ ਹੁੰਦਿਆਂ ਅਗਰ ਇੱਥੇ ਓਪੋਜੀਸ਼ਨ ਦੀ ਜਿੱਤ ਹੋ ਜਾਂਦੀ ਤੇ ਉਹਦੇ ਲਈ ਸਾਡੀ ਮਤਲਬ ਨਮੋਸ਼ੀ ਸੀ ਸਾਡੇ ਲਈ। ਸਾਡੇ ਲਈ ਇਹ ਖੁਸ਼ੀ ਦੀ ਗੱਲ ਆ ਔਰ ਐਮਐਲਏ ਸਾਹਿਬ ਜਿਹੜੇ ਸਾਡੇ ਜਿਹੜਾ ਇੰਨੀ ਜ਼ਿਆਦਾ ਮਿਹਨਤ ਕੀਤੀ ਆ, ਉਹਦਾ ਉਹਨਾਂ ਨੂੰ ਫਤਵਾ ਮਿਲਿਆ।
ਮਿਹਨਤ ਕੀਤੀ,
ਸ਼ਾਇਦ ਹੋਰ ਵੀ ਕੋਈ ਵਧਾਈ ਮਿਲ ਜਾਏ ਆਪਾਂ ਨੂੰ। ਬੜੀ ਖੁਸ਼ੀ ਵਾਲੀ ਗੱਲ ਹੈ ਕਿ ਇਹ ਸੀਟ ਜਿੱਤੀ ਗਈ ਔਰ ਸਾਡੇ ਐਮਐਲਏ ਸਾਹਿਬ ਨੂੰ ਕਾਰਜਕਾਰੀ ਪ੍ਰਧਾਨ ਬਣਾਇਆ ਗਿਆ। ਬਟਾਲੇ ਲਈ ਮਾਣ ਦੀ ਗੱਲ ਹੈ ਜੀ।
ਸੋ ਕਹਿੰਦੇ ਨੇ ਮਿਹਨਤ ਕੀਤੀ, ਦਿਨ ਰਾਤ ਮਿਹਨਤ ਕੀਤੀ ਸਮੁੱਚੀ ਟੀਮ ਨੇ। ਬਟਾਲਾ ਦੀ ਸਮੁੱਚੀ ਟੀਮ ਉੱਥੇ ਪਹੁੰਚਦੀ ਸੀ, ਸਵੇਰੇ ਜਾਂਦੀ ਸੀ ਤੇ ਰਾਤ ਨੂੰ ਕਿਤੇ ਨਾ ਕਿਤੇ ਆਉਂਦੀ ਸੀ। ਉਹਦਾ ਫਲ ਜਿਹੜਾ ਝੋਲੀ 'ਚ ਪਿਆ ਹੈ ਸਾਰੇ ਵਰਕਰਾਂ ਦੇ ਨਾਲ।
ਬਟਾਲੇ ਦੀ ਸਮੁੱਚੀ ਟੀਮ ਵਿਦ ਸਾਰੇ ਬਲਾਕ ਪ੍ਰਧਾਨ, ਐਮਸੀ ਔਰ ਜਿੰਨੇ ਸਾਡੇ ਸਤਿਕਾਰਯੋਗ ਕਾਰਜਕਰਤਾ ਨੇ, ਉਹ ਸਾਰੇ ਐਮਐਲਏ ਸਾਹਿਬ ਨਾਲ ਜਾਂਦੇ ਰਹੇ ਨੇ ਔਰ ਉਹ ਮਿਹਨਤ ਦਾ ਸਦਕਾ ਕਿ ਅਸੀਂ ਅੱਜ ਇਹ ਇਲੈਕਸ਼ਨ ਜਿੱਤੇ ਆ। ਔਰ ਉਹ 3 ਸਾਲ, ਮਤਲਬ ਤਿੰਨ ਵਾਰੀ ਦੇ ਜਿੱਤੇ ਐਮਐਲਏ ਨੂੰ ਹਰਾਉਣਾ ਬੜੀ ਵੱਡੀ ਗੱਲ ਆ। ਔਰ ਗੁਰਦੀਪ ਸਿੰਘ ਰੰਧਾਵਾ ਜੀ ਦੀ ਵੀ ਮਿਹਨਤ ਬਹੁਤ ਸੀ, ਹਲਕੇ 'ਚ ਫਿਰਦੇ ਸੀ, ਇਹਦੇ ਕਰਕੇ ਇਹਦਾ ਫਾਇਦਾ ਸਾਨੂੰ ਮਿਲਿਆ।
ਸੋ ਨਮਸਕਾਰ ਜੀ। ਕੀ ਨਾਮ ਜੀ?
ਸੈਮੀ ਜੀ।
ਸ਼ੈਮੀ ਜੀ, ਬਹੁਤ ਬਹੁਤ ਮੁਬਾਰਕਾਂ, ਦੋ ਦੋ ਖੁਸ਼ੀਆਂ ਫਿਰ ਮਿਲੀਆਂ ਨੇ ਤੇ ਬੜੀ ਮਿਹਨਤ ਕੀਤੀ ਬਟਾਲਾ ਟੀਮ ਨੇ ਤੇ ਅੱਜ ਫਿਰ ਕਿਤੇ ਨਾ ਕਿਤੇ ਖੁਸ਼ੀਆਂ ਵੀ ਮਿਲੀਆਂ, ਕੀ ਕਹਿਣਾ ਚਾਹੁੰਦੇ ਹੋ?
ਸਾਡੇ ਐਮਐਲਏ ਸਾਹਿਬ ਨੇ ਬਹੁਤ ਮਿਹਨਤ ਕੀਤੀ ਹੈ ਜੀ, ਰਾਤ ਦਿਨ ਵਿਚਾਰੇ ਆਜੋ ਜੀ, ਚੱਲੀਏ ਜੀ ਡੇਰੇ, ਦਿਨ ਰਾਤ ਉਹਨਾਂ ਨੇ ਇੱਕ ਕੀਤੀ ਹੈ ਤੇ ਉਸ ਚੀਜ਼ ਦੀ ਮਿਹਨਤ ਦਾ ਉਹਨਾਂ ਨੂੰ ਅੱਜ ਫਲ ਮਿਲਿਆ। ਦੇਖੋ ਜੀ, ਇੱਕ ਤੇ ਉਹ ਸਾਡੇ ਪ੍ਰਧਾਨ ਲੱਗ ਗਏ ਨੇ, ਇੱਕ ਕੱਲ੍ਹ ਤੁਹਾਨੂੰ ਹੋਰ ਬਹੁਤ ਵੱਡੀ ਖੁਸ਼ੀ ਮਿਲੇਗੀ ਜੀ, ਇਹ ਤੋਂ ਵੀ ਤਗੜੀ। ਤੇ ਸੋ ਅਸੀਂ ਬਹੁਤ ਧੰਨਵਾਦ ਆ ਤੁਹਾਡੇ ਵੀ, ਵੇਖੋ ਸਾਡੀਆਂ ਗੱਲਾਂ ਤੁਸੀਂ ਲੋਕਾਂ ਤੱਕ ਪਹੁੰਚਾਉਂਦੇ। ਤੇ ਇੱਕ ਹੋਰ ਗੱਲ ਜੇ ਭਾਜੀ, ਇਹਨਾਂ ਲੋਕਾਂ ਦੇ ਵਹਿਮ ਵੀ ਨਿਕਲ ਗਏ ਜੇ, ਜਿਹੜੇ ਲੋਕੀ ਕਹਿੰਦੇ ਸੀ ਨਾ ਆਪਾਂ ਇਹ ਅੱਜ ਇਲੈਕਸ਼ਨ ਕਰਾ ਲਾਂ ਤੇ ਹਰਦੇ ਨੇ, ਅੱਜ ਇਲੈਕਸ਼ਨ ਕਰਾ ਲਾਂ, ਆਹ ਪਤਾ ਲੱਗ ਗਿਆ ਜੇ ਨਾਲ ਜੀ। ਠੀਕ ਹੈ ਨਾ ਭਾਜੀ?
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਹੈ ਕਿ ਬੜਾ ਵੱਡਾ ਰਿਕਾਰਡ ਤੋੜਿਆ ਜੀ ਉਹਨਾਂ ਨੇ, ਗੁਰਦੀਪ ਸਿੰਘ ਰੰਧਾਵਾ ਨੇ ਜਿਹੜਾ ਜਿੱਤ ਪ੍ਰਾਪਤ ਕੀਤੀ ਹੈ। ਸੋ ਹੋਰ ਵੀ ਇੱਕ ਅੱਧੀ ਖੁਸ਼ੀ ਕਹਿੰਦੇ ਆ ਰਹੀ ਹੈ ਤੇ ਸਾਰਿਆਂ ਦਾ ਧੰਨਵਾਦ ਵੀ ਕੀਤਾ ਉਹਨਾਂ ਨੇ ਕਿਤੇ ਨਾ ਕਿਤੇ। ਸੋ ਵੀਡੀਓ ਨੂੰ ਵੱਧ ਤੋਂ ਸ਼ੇਅਰ ਕਰੋ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਗੁਰਦਾਸਪੁਰ।